ਅੱਜ ਅਧਿਕਾਰ ਸਾਹਿਬ ਵੀ ਕਰਤੀ ਦੇ ਨਾਲ ਹੀ ਇੱਥੇ ਜਾਂਦਿਆਂ ਜਾਂਦਿਆਂ ਰੁਕੇ ਸੰਗਤ ਨੇ ਇੱਥੇ ਸਨਮਾਨ ਕੀਤਾ ਅਧਿਕਾਰ ਸਾਹਿਬ ਦੇ ਕੋਈ ਵੀ ਇੱਥੇ ਬਾਹਰ ਬਾਈਪਾਸ ਤੇ ਮੈਨ ਵਾਸਤੇ ਆਇਆ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਵਿੱਚ ਉਤਰ ਮਾਰਤਾ ਦੇਖੋ ਅਸੀਂ ਪੰਥ ਦਾ ਪੰਜਾਬੀਆਂ ਦਾ ਸਹਿਯੋਗ ਲਾਂਗੇ ਸਾਡੇ ਪੰਜਾਬੀ 100 ਸਾਲ ਦਿੰਦੇ ਨੇ ਪੰਥ ਸਾਲ ਦਿੰਦਾ ਸਾਨੂੰ ਅਸੀਂ ਇਕੱਲੇ ਸੋਰਾਥ ਅਜਿੰਦਰ ਖਾਲਸਾ ਸਾਹਿਬ ਆਸ਼ਮਨੋਰੀਆਂ ਹਾਂਜੀ ਤੇ ਜਾ ਰਹੇ ਹਾਂ ਉਸ ਜੀ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਅਸੀਂ ਜਿੰਨੇ ਵੀ ਸਾਡੇ ਜਿਹੜੇ ਟਕਸਾਲੀ ਪਰਿਵਾਰ ਹੈ ਜਿਹੜੇ ਹਾਸ਼ੀਏ ਦੇ ਉੱਤੇ ਧੱਕ ਦਿੱਤੇ ਗਏ ਅਸੀਂ ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਨੂੰ ਜਿਹੜਾ ਅਪੀਲ ਕਰਾਂਗੇ ਕਿ ਤੁਸੀਂ ਸਾਡੇ ਨਾਲ ਸ਼ਾਮਲ ਹੋਵੋ 2027 ਚ ਇਲੈਕਸ਼ਨ ਦੀ ਰਣਨੀਤੀ ਹੈ ਕੋਈ ਉਹ ਪਾਰਟੀ ਪਲੇਟਫਾਰਮ ਤੇ ਗੱਲ ਕਰਾਂਗੇ ਇਕ ਅਕਾਲੀ ਦਲ ਦਾ ਚਰਚਾ ਚੱਲਦੀ ਹੈ ਅਕਾਲੀ ਦਲ ਦਾ ਨਾਮ ਯੂਜ਼ ਕਰਨ ਲਈ ਜਾਂ ਨੋਟਿਸ ਦਿੱਤੇ ਜਾਣਗੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕੋਈ ਨਹੀਂ ਕਰਦੇ ਹੁੰਦੇ ਜੇ ਜਦੋਂ ਕਰਨਗੇ ਫਿਰ ਅਸੀਂ ਜਵਾਬਦਾਵਾ ਕੋਰਟ ਜਾਂ ਕਮਿਸ਼ਨ ਕੋਲ ਹੀ ਦੇਵਾਂਗੇ ਖਾਤੇ ਬੰਦ ਦਾ ਵਿਸਥਾਰ ਉਹ ਕਰਾਂਗੇ ਜੀ ਫਿਰ ਕੋਈ ਨਹੀਂ ਵਾਹਿਗੁਰੂ ਕਾਲਾ ਕਰੂਗਾ ਹਾਂ ਜੀ